ਤੁਹਾਨੂੰ ਵਧਾਈਆਂ ਜਨਮ ਦਿਨ ਦੀਆਂ। ਜੇ ਤੁਸੀਂ ਅੱਜ ਉਪਰਾਲਾ ਕਰ ਰਹੇ ਹੋ, ਪਹਿਲਾਂ ਕਿਵੇਂ ਸੋਚਿਆ ਸੀ?
ਸਾਰੇ ਭਰਾਵਾਂ ਨੂੰ ਭਾਜੀ ਵਧਾਈਆਂ। ਭਾਜੀ ਮੈਂ ਸੋਚਿਆ ਵੀ ਚਲੋ ਐਰਕਾ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਦੇ ਆ, ਠੀਕ ਹੈ। ਫਿਲੌਰ ਤੋਂ ਆਏ ਆ ਜਾਂ ਮਾਤਾ ਰਾਣੀ ਦੁਰਗਾ ਮਾਤਾ ਮੰਦਿਰ ਤੋਂ, ਇਹਨਾਂ ਨੂੰ ਮੈਂ ਕਾਰਡ ਵੰਡੇ ਆ। ਕਾਰਡ ਦੇ ਇਨਾਮ ਦਿੱਤੇ ਜਾਣਗੇ ਇਕਵੰਜਾ ਇਕਵੰਜਾ ਸੌ ਰੁਪਏ ਜਿਹਨੇ ਜਿਹੜਾ ਨੰਬਰ ਨਿਕਲਿਆ, ਠੀਕ ਆ। ਉਸ ਤੋਂ ਬਾਅਦ ਕੰਬਲ ਮੰਗਾਏ ਆ, ਕੰਬਲ ਇਨਾਮ ਦਿੱਤੇ ਜਾਣਗੇ। ਉਸ ਤੋਂ ਬਾਅਦ ਹੋਰ ਵੀ ਗਿਫਟ ਮੰਗਾਏ ਆ ਜਿਹੜੇ ਇਹਨਾਂ ਨੂੰ ਇਨਾਮ ਦਿੱਤੇ ਜਾਣਗੇ।
ਕਿ ਕਿੰਨੇ
ਵੀ ਕੋਈ ਵੀ ਬੰਦਾ ਖਾਲੀ ਨਹੀਂ ਜਾਊਗਾ।
ਕੋਈ ਬੰਦਾ ਖਾਲੀ ਨਹੀਂ ਜਾਊਗਾ।
ਹੁਣ ਸਾਡੀ
ਕੀ ਕੀ ਆਈਟਮਾਂ ਰੱਖਿਆ ਤੁਸੀਂ ਖਾਣ ਪੀਣ ਵਾਸਤੇ ਵੀ?
ਖਾਣ ਪੀਣ ਵਾਸਤੇ ਜਿੱਦਾਂ ਵਿਆਹ ਸ਼ਾਦੀ 'ਚ ਹੁੰਦਾ ਉਹੀ ਆ, ਜੋ ਵੀ ਵਿਆਹ ਵਿਆਹ ਸ਼ਾਦੀ 'ਚ ਹੁੰਦਾ ਆਪਣੇ ਛੋਲੇ, ਪੂੜੀਆਂ, ਖੀਰ, ਮਟਰ ਪਨੀਰ, ਜੋ ਵੀ ਰਾਇਤਾ ਰੂਤਾ ਸਭ, ਜੋ ਵੀ ਕੌਫੀ, ਜੋ ਵੀ ਜਾਣੀ ਕਿ ਵਿਆਹ ਸ਼ਾਦੀਆਂ 'ਚ ਹੁੰਦਾ।
ਖਾਣ ਵਿੱਚ ਜੋ ਹੁੰਦਾ ਮਟਰ ਪਨੀਰ, ਗਜਰੇਲਾ ਸਭ ਕੁਝ ਹੀ ਹੈ ਜੀ, ਦਹੀਂ ਵਗੈਰਾ, ਰਾਇਤਾ।
ਕਿੰਨੇ ਕ ਬੰਦੇ ਆਏ ਹੋਏ ਆ ਹੁਣ ਇਸ ਟਾਈਮ?
ਬੰਦੇ ਮੈਂ ਤਾਂ ਭਾਈ ਦੋ ਸੌ ਬੁਲਾਏ ਆ, ਮੇਰੇ ਖਿਆਲ ਪੰਜ ਸੌ ਬੱਚਾ ਇਕੱਠਾ ਹੋ ਗਿਆ, ਬੱਚੇ ਚਲਾਏ ਆ।
ਨਹੀਂ, ਤੁਸੀਂ ਤੁਸੀਂ ਇਦਾਂ ਸੋਚ ਨਹੀਂ, ਇਹ ਤੁਹਾਨੂੰ ਆਈਡੀਆ ਆਇਆ ਹੈ ਕਿ ਬਸ ਲੋਕ ਲੋਕੀ?
ਮੈਨੂੰ ਤਾਂ ਖੁਸ਼ੀ ਆ ਅੱਜ, ਮੈਂ ਮੇਰੇ ਭਾਵੇਂ ਹੋਰ ਆਣ ਪੰਜ ਸੌ।
ਹਾਂ।
ਉਹ ਭਾਜੀ ਰਿਸ਼ਤੇਦਾਰ ਸਾਰੇ ਖਾ ਪੀ ਕੇ ਚੱਲ ਜਾਂਦੇ ਆ, ਬਾਅਦ ਚ ਪੁੱਛਦੇ ਕੋਈ ਨਹੀਂ। ਕੋਈ ਕਹਿੰਦਾ ਸਵਾਦ ਲੱਗਾ, ਕੋਈ ਇਹਨਾਂ ਨੂੰ ਤਾਂ ਲੱਗਣਾ ਹੀ ਸਵਾਦ ਆ, ਠੀਕ ਆ। ਰਿਸ਼ਤੇਦਾਰਾਂ ਦੀ ਕਿਹੜੀ ਗੱਲ ਆ, ਆਪਾਂ ਰਿਸ਼ਤੇਦਾਰਾਂ ਨੂੰ ਕੀ, ਰਿਸ਼ਤੇਦਾਰਾਂ ਨੂੰ ਰਿਸ਼ਤੇਦਾਰ ਬਾਅਦ ਚ ਘਰ ਜਾ ਕੇ ਮਨਾ ਲਾਂਗੇ ਉਹਨਾਂ ਨਾਲ, ਆ ਹੀ ਜਾਣੇ ਰਿਸ਼ਤੇਦਾਰ ਵੀ।
ਪਿਛਲੀ ਪਿਛਲੇ ਸਾਲ ਪਿਛਲੇ ਸਾਲ ਹਾਂਜੀ, ਪਿਛਲੇ ਸਾਲ ਤੁਸੀਂ ਪਹਿਲਾਂ ਇਹਨਾਂ ਨੂੰ ਫਿਲਮ ਦਿਖਾਈ, ਫਿਰ ਇਹਨਾਂ ਨੂੰ ਹੋਟਲ ਦੇ ਵਿੱਚ ਵਧੀਆ ਖਾਣਾ ਖਿਲਾਇਆ, ਅੱਜ ਪੈਸੇ
ਹਾਂਜੀ ਹਾਂ, ਪਿਛਲੇ ਸਾਲ ਅਸੀਂ ਉੱਥੇ ਮਾਲ 'ਚ ਕੀਤਾ ਸੀਗਾ ਤੇ ਮਾਲ 'ਚ ਕੋਈ ਏਡਾ ਵਧੀਆ ਲੱਗਿਆ ਨਹੀਂ, ਕਿਉਂਕਿ ਇਹਨਾਂ ਨੂੰ ਮੈਂ ਖਵਾ ਪਿਆ ਨਹੀਂ ਸਹੀ ਤਰੀਕੇ ਨਾਲ ਸਕਿਆ, ਕਿਉਂਕਿ ਉਹ ਉਹ ਸਾਲੇ ਲਿਆਉਂਦੇ ਕੁਛ ਸੀ, ਕੋਈ ਬਿੱਲ ਬਣਾ ਇੱਦਾਂ ਉੱਦਾਂ, ਹੁਣ ਮੈਨੂੰ ਪਸੰਦ ਨਹੀਂ ਆਇਆ ਐਰਕਾ। ਇਸ ਕਰਕੇ ਮੈਂ ਆਪਣਾ ਸਾਰਾ ਅਰੇਂਜਮੈਂਟ ਕੀਤਾ ਵਾ, ਠੀਕ ਆ। ਪਿਛਲੇ ਸਾਲ ਇਹਨਾਂ ਫਿਲਮ ਦਾ ਸੀ ਫਾਈਟਰ, ਉਸ ਤੋਂ ਬਾਅਦ ਸਾਰਿਆਂ ਨੂੰ ਪੈਸੇ ਦੇ ਕੇ ਤੋਰੇ ਸੀਗੇ।
ਤੇ
ਪਿਛਲੇ ਸਾਲ ਤਾਂ ਬੰਦਾ ਡੇਢ ਸੌ ਸੀਗਾ, ਐਰਕਾ ਦਾ ਮੇਰਾ ਪੰਜ ਸੌ ਬੰਦਾ।
ਇਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਲਈ ਡੀਜੇ ਸਪੈਸ਼ਲ ਲਵਾਏ ਜਾਣ, ਤੁਹਾਡੇ
ਤੇ
ਇਹ ਡੀਜੇ ਇਹਨਾਂ ਕਰਕੇ ਲਵਾਇਆ, ਇਹਨਾਂ ਨੇ ਕਿਹਾ ਡੀਜੇ ਲਵਾਉਣਾ ਵਾ, ਠੀਕ ਹੈ।
ਸਾਹਮਣੇ ਡੀਜਿਆਂ ਦਾ ਵੀ ਇੰਤਜ਼ਾਮ ਆ।
ਮੈਂ ਤਾਂ ਆਰਕੈਸਟਰਾ ਬਣਾਉਣੀ, ਉਹ ਕਹਿੰਦੇ, ਇਹ ਕਹਿੰਦੇ ਨਹੀਂ ਜੀ, ਚਲੋ ਠੀਕ ਹੈ। ਮੈਂ ਕਿਹਾ ਕੋਈ ਨਹੀਂ, ਆਪ ਨੇ ਕਹਿੰਦੇ ਡਾਂਸ ਕਰਨਾ ਸਾਰੇ ਬੱਚੇ, ਠੀਕ ਹੈ ਜੀ।
ਤੇ ਇਸ ਵਾਰ ਤੁਸੀਂ ਇਸ ਵਾਰ ਤੁਸੀਂ ਇਕਵੰਜਾ ਇਕਵੰਜਾ ਸੌ ਦਾ ਇਨਾਮ ਵੀ ਕੱਢ ਰਹੇ ਹੋ,
ਆਹ ਦੋਨੇ ਫੋਨ ਵੱਜੀ ਜਾਂਦੇ ਪਏ
ਉਹ ਇਹਨਾਂ ਆਟੋ ਵਾਲਿਆਂ ਦੀ ਆ।
ਇਕਵੰਜਾ ਸੌ ਦਾ ਇਨਾਮ ਵੀ ਕੱਢ ਰਹੇ ਹੋ ਇਹਨਾਂ ਦਾ
ਆ। ਇਕਵੰਜਾ ਇਕਵੰਜਾ ਸੌ ਇੱਕ ਨਹੀਂ ਭਾਜੀ, ਜ਼ਿਆਦਾ ਇਨਾਮ ਕੱਢ ਰਹੇ ਆ।
ਜੀ।
ਹਾਂਜੀ ਹਾਂ, ਕੰਬਲ ਵੀ ਸੌ ਕੰਬਲ ਲਿਆਂਦਾ, ਸੌ ਕੰਬਲ ਲਿਆਂਦਾ, ਬਾਕੀ ਹੋਰ ਆ ਰਹੇ ਆ।
ਤੇ ਨਾਲ ਕਹਿੰਦੇ ਕੰਬਲ ਵੀ ਦੇ ਰਹੇ ਹੋ। ਲੋਕਾਂ ਨੂੰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹ ਬਈ ਇਦਾਂ ਹੀ ਮਨਾਓ ਭਾਜੀ ਖੁਸ਼ੀਆਂ ਆਪਣੇ, ਇਹਨਾਂ ਨਾਲ ਮਨਾਓ, ਗਰੀਬ ਆ ਰਹੇ ਹੋ, ਰਿਸ਼ਤੇਦਾਰ ਤਾਂ ਖਾ ਪੀ ਕੇ ਤੁਰ ਜਾਂਦੇ ਆ।
ਜ਼ਿਆਦਾਤਰ ਜ਼ਿਆਦਾਤਰ ਜਿਹੜੇ ਅਮੀਰ ਲੋਕ ਹੁੰਦੇ ਆ, ਉਹ ਹੋਟਲਾਂ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਫੈਮਲੀਆਂ ਨਾਲ ਕਰਦੇ। ਤੁਸੀਂ ਸਪੈਸ਼ਲ ਇਹ ਕਿਉਂ ਕੀਤਾ ਗਿਆ?
ਉਹ ਭਾਜੀ ਮੇਰੇ ਦਿਲ ਇਦਾਂ ਹੀ ਮੰਨਦਾ, ਮੈਂ ਮੇਰਾ ਦਿਲ ਨੇ ਕਿਹਾ ਵੀ ਆਹ ਕਰਨਾ ਆਪਾਂ, ਜੋ ਕਰਨਾ ਆਪਾਂ, ਜੋ ਦਿਲ ਕਵੇ ਉਹ ਉਹ ਕਰਦੇ।
ਤੁਹਾਨੂੰ ਇਹਦੇ ਨਾਲ ਸੰਤੁਸ਼ਟੀ ਮਿਲਦੀ?
ਸੰਤੁਸ਼ਟੀ ਸੰਤੁਸ਼ਟੀ ਨਹੀਂ, ਰੱਬ ਨੇ ਸੌ ਗੁਣਾ ਐਡਵਾਂਸ ਦੇ ਦਿੱਤਾ ਮੈਨੂੰ। ਆ ਜਿੰਨਾ ਮੇਰਾ ਲੱਗਣਾ ਸੌ ਗੁਣਾ ਐਡਵਾਂਸ ਹੀ ਭੇਜਤਾ, ਕੱਲ੍ਹ ਹੀ ਭੇਜਤਾ ਸੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਇਦਾਂ ਦੇ
ਹਾਂ, ਆਪਣੇ ਕੋਲ ਤਾਂ ਇਦਾਂ ਦਾ ਭੋਲੇ ਸ਼ੰਕਰ ਇਦਾਂ ਦਿੰਦਾ ਆਪਾਂ ਨੂੰ।
ਲੋਕਾਂ ਲਈ ਇਹ ਸੁਨੇਹਾ ਭਾਈ, ਜਿੰਨੇ ਵੀ
ਲੋਕ?
ਲੋਕਾਂ ਲਈ ਇਹੀ ਸੁਨੇਹਾ ਇਦਾਂ ਕਰੋ ਗਰੀਬ, ਹਾਂ ਭਲਾ ਕਰਨ।
ਗਰੀਬ ਲੋਕ ਆ ਸਾਰੇ ਏਦਾਂ ਹੀ ਭਲਾ ਕਰਨ, ਜਿੱਦਾਂ ਭਾਜੀ ਕਰ ਰਹੇ ਆ ਵੀ ਸਾਰੇ ਏਦਾਂ ਹੀ ਭਲਾ ਕਰਨ।
ਹਾਂ ਹੋਰ ਮੈਂ ਮੇਰੇ ਹੁਣ ਬੱਚੇ ਕਹਿੰਦੇ ਆ ਜੀ ਆਹ ਗਿਫਟ ਲਿਆਂਦਾ, ਉਹ ਗਿਫਟ ਲਿਆਂਦਾ। ਮੈਂ ਕਿਹਾ ਮੈਨੂੰ ਕੋਈ ਗਿਫਟ ਦੀ ਲੋੜ ਨਹੀਂ ਹੈਗੀ, ਜਿਹੜਾ ਤੁਸੀਂ ਮੈਨੂੰ ਗਿਫਟ ਲਿਆ ਕੇ ਨਾ ਗਊਸ਼ਾਲਾ ਜਾ ਕੇ, ਠੀਕ ਆ, ਪੱਠੇ ਪਾਓ, ਗੁੜ ਪਾਓ। ਮੇਰੇ ਬੱਚੇ ਸਾਰੇ ਉੱਧਰ ਹੀ ਗਏ ਆ।
ਲਗਭਗ ਅੱਜ ਕਿੰਨਾ ਕੁ ਖਰਚਾ ਹੋ ਜਾਏਗਾ ਤੁਹਾਡਾ?
ਉਹ ਭਾਈ ਖਰਚਾ ਹੁਣ ਅੱਜ ਪਤਾ ਨਹੀਂ ਲੱਗਣਾ, ਬੰਦੇ ਜ਼ਿਆਦਾ ਆ ਗਏ, ਕੋਈ ਨਹੀਂ, ਉਹ ਤਿੰਨ ਚਾਰ ਪੇਟੀਆਂ ਲੱਗ ਜਾਣਗੀਆਂ, ਹੋਰ ਕਿੰਨੀਆਂ ਕੁ ਲੱਗਣਗੀਆਂ, ਠੀਕ ਹੈ, ਕੋਈ ਗੱਲ ਨਹੀਂ, ਤਿੰਨ ਚਾਰ।